ਮੈਂ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਪਰ ਬਿਨਾਂ ਰਿਸ਼ਵਤ ਦੇ ਨਹੀਂ ਬਣਦਾ। ਚੱਲ ਛੱਡ ਯਾਰ, ਰਿਸ਼ਵਤ ਦੇ ਦਿੰਦੇ, ਕੀ ਫਰਕ ਪੈਂਦਾ ਹੈ? ਮੈਂ ਤਹਿਸੀਲ ਜਾਣਾ ਹੈ, ਬਿਨਾਂ ਪੈਸੇ ਦਿੱਤੇ ਰਜਿਸਟਰੀ ਨਹੀਂ ਹੁੰਦੀ। ਉਹ ਛੱਡ ਯਾਰ, ਕੀ ਫਰਕ ਪੈਂਦਾ ਹੈ? ਮੈਂ ਇੰਪਰੂਵਮੈਂਟ ਟਰਸਟ ਦਫ਼ਤਰ ਜਾਣਾ ਹੈ, ਉੱਥੇ ਜਾਂ ਤੇ ਫਾਈਲ ਨਹੀਂ ਲੱਭਦੀ, ਜਾਂ ਕਲਰਕ ਨਹੀਂ ਮਿਲਦਾ, ਜਾਂ ਫਿਰ ਕਿਸੇ ਹੋਰ ਵਜ੍ਹਾ ਦੇ ਨਾਲ ਮੇਰਾ ਕੰਮ ਨਹੀਂ ਹੁੰਦਾ। ਧੱਕੇ ਖਾ ਖਾ ਥੱਕ ਗਏ, ਪੈਸੇ ਦਿੱਤੇ ਤੇ ਫੱਟ ਕੰਮ ਹੋ ਗਿਆ। ਆਮ ਜਨਤਾ ਦੇ ਮਨ 'ਚ ਸਿਰਫ ਇੱਕੋ ਹੀ ਸਵਾਲ ਆਉਂਦਾ ਹੈ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਕਿਆ ਬਿਨਾਂ ਕਰਪਸ਼ਨ ਦੇ ਕੋਈ ਕੰਮ ਨਹੀਂ ਹੋ ਸਕਦਾ? ਦੋਸਤੋ, ਅਸੀਂ ਇੱਕ ਸੀਰੀਜ਼ ਸ਼ੁਰੂ ਕੀਤੀ ਸੀ, ਇਨਸਾਈਡ ਸਟੋਰੀ, ਅੰਦਰਲੀ ਗੱਲ। ਇਹਦੇ ਵਿੱਚ ਅਸੀਂ ਦੱਸਦੇ ਹਾਂ ਵੀ ਕਿੱਥੇ ਕਿਹੜੇ ਕਿਹੜੇ ਸਰਕਾਰੀ ਵਿਭਾਗਾਂ 'ਚ ਕੀ ਪ੍ਰੋਬਲਮ ਹੈ, ਕਿਸ ਤਰੀਕੇ ਦੇ ਨਾਲ ਆਮ ਜਨਤਾ ਨੂੰ ਪਰੇਸ਼ਾਨੀਆਂ ਝੇਲਣੀਆਂ ਪੈ ਰਹੀਆਂ। ਅੱਜ ਦਾ ਜਿਹੜਾ ਅਸੀਂ ਆਪਣਾ ਸਾਡਾ ਐਪੀਸੋਡ ਹੈ, ਇਸ ਦੇ ਵਿੱਚ ਅਸੀਂ ਅੱਜ ਗੱਲ ਕਰ ਰਹੇ ਹਾਂ Jalandhar ਇੰਪਰੂਵਮੈਂਟ ਟਰਸਟ ਦਫ਼ਤਰ ਦੀ। Jalandhar ਇੰਪਰੂਵਮੈੰਟ ਟਰਸਟ ਦਫ਼ਤਰ ਜਿਹੜਾ ਕਿ ਲੰਬੇ ਸਮੇਂ ਤੋਂ ਵਿਵਾਦਾਂ ਨਾਲ ਘਿਰਿਆ ਰਿਹਾ ਹੈ। ਕਾਂਗਰਸ ਰਾਜ ਦੇ ਵਿੱਚ ਇੱਥੇ ਭ੍ਰਸ਼ਟਾਚਾਰ ਦਾ ਇੰਨਾ ਬੋਲਬਾਲਾ ਸੀ ਕਿ ਲਗਭਗ 1000 ਕਰੋੜ ਰੁਪਏ ਤੋਂ ਉੱਪਰ ਦੇ ਘੁਟਾਲੇ ਦੇ ਇੱਥੇ ਆਰੋਪ ਲੱਗਦੇ ਰਹੇ ਨੇ। ਔਰ ਇਹਨਾਂ ਆਰੋਪਾਂ ਦੇ ਵਿੱਚ ਬਹੁਤ ਸਾਰੇ ਕਰਮਚਾਰੀ ਸਿੱਧੇ ਤੌਰ ਤੇ ਨਾਮਜ਼ਦ ਵੀ ਹੋਏ, ਵਿਜੀਲੈਂਸ ਦੀ ਜਾਂਚ ਵੀ ਹੋਈ, ਵਿਭਾਗ ਨੇ ਵੀ ਆਪਣੀ ਜਾਂਚ ਕੀਤੀ, ਪਰ ਅੱਜ ਤੱਕ ਕੋਈ ਵੀ ਕੰਮ ਨਹੀਂ ਸਿਰੇ ਚੜ੍ਹਿਆ ਔਰ ਜੋ ਜਿੱਥੇ ਚੱਲ ਰਿਹਾ ਸੀ, ਉੱਦਾਂ ਹੀ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਸਰਕਾਰ ਆਈ, ਉਹਨਾਂ ਨੇ ਕਿਹਾ ਵੀ ਭ੍ਰਸ਼ਟਾਚਾਰ ਨੂੰ ਜੜ੍ਹ ਤੋਂ ਉਖਾੜ ਫੇਂਕਾਂਗੇ, ਪਰ ਅੱਜ ਵੀ ਉਹ ਦਾਅਵੇ ਕਿਤੇ ਨਾ ਕਿਤੇ ਪੂਰੇ ਸਹੀ ਨਹੀਂ ਜਾਪਦੇ। ਅਗਰ Jalandhar ਇੰਪਰੂਵਮੈਂਟ ਟਰਸਟ ਦੀ ਗੱਲ ਕਰੀਏ, Jalandhar ਇੰਪਰੂਵਮੈਂਟ ਟਰਸਟ ਦੇ ਵਿੱਚ 100 ਤੋਂ ਉੱਪਰ ਫਾਈਲਾਂ ਗਾਇਬ ਹੋ ਜਾਂਦੀਆਂ, ਪਰਚਾ ਦਰਜ ਹੁੰਦਾ ਹੈ, ਖਾਨਾ ਪੂਰਤੀ ਲਈ ਇੱਕ ਕਲਰਕ ਨੂੰ ਇੱਥੋਂ ਬਦਲ ਕੇ ਅੰਮ੍ਰਿਤਸਰ ਲਗਾ ਦਿੱਤਾ ਜਾਂਦਾ ਹੈ। ਪਰ ਉਹ ਇੱਕ ਕਲਰਕ ਜਿਹੜਾ ਕਿ ਇਸ ਪੂਰੇ ਦਫ਼ਤਰ ਦੀ ਦਾਈ ਦੇ ਤੌਰ ਤੇ ਜਾਣਿਆ ਜਾਂਦਾ ਸੀ, ਅਜੇ ਮਲਹੋਤਰਾ, ਉਹਦੇ ਕੀਤੇ ਕਾਰਨਾਮਿਆਂ ਤੋਂ ਹਰ ਕੋਈ ਵਾਕਿਫ ਹੈ। ਜਲੰਧਰ ਦੀ ਜਨਤਾ ਵਿੱਚ ਸ਼ਾਇਦ ਹੀ ਕੋਈ ਇਹੋ ਜਿਹਾ ਬੰਦਾ ਹੋਵੇਗਾ ਜਿਹਦਾ ਕਦੀ ਇੰਪਰੂਵਮੈਂਟ ਟਰਸਟ 'ਚ ਵਾਹ ਪਿਆ ਹੋਵੇ ਤੇ ਉਹਨੂੰ ਅਜੇ ਮਲਹੋਤਰਾ ਦੇ ਨਾਲ ਕੰਮ ਨਾ ਕਰਨਾ ਪਿਆ ਹੋਵੇ। ਅਜੇ ਮਲਹੋਤਰਾ ਦੇ ਬਾਅਦ ਵੀ, ਉੱਥੋਂ ਜਾਣ ਤੋਂ ਬਾਅਦ ਵੀ, ਅੱਜ ਵੀ ਉੱਥੇ ਕੰਮ ਕਈ ਜਿਹੜੇ ਹੈ ਉਹ ਜਸ ਦੇ ਤਸ ਬਣੇ ਹੋਏ ਨੇ। ਬਿਨਾਂ ਰਿਸ਼ਵਤ ਲਏ ਇੱਥੋਂ ਦੇ ਬੰਦੇ ਕੋਈ ਕੰਮ, ਕੋਈ ਫਾਈਲ ਰਿੜ੍ਹਨ ਹੀ ਨਹੀਂ ਦਿੰਦੇ। Jalandhar ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਗਜੀਤ ਸਿੰਘ ਸੰਘੇੜਾ ਹੋਰਾਂ ਵੱਲੋਂ ਕਈ ਵਾਰ ਵੱਡੇ ਵੱਡੇ ਦਾਅਵੇ ਕੀਤੇ ਗਏ, ਪਰ ਬਾਵਜੂਦ ਇਸ ਦੇ ਪਤਾ ਨਹੀਂ ਇੱਥੋਂ ਦੇ ਕਰਮਚਾਰੀ ਕਿਸ ਮਿੱਟੀ ਦੇ ਬਣੇ ਨੇ ਕਿ ਉਹ ਥੱਲੇ ਬੈਠੇ ਸਰੇਆਮ ਉੱਪਰਲੇ ਅਧਿਕਾਰੀਆਂ ਦੇ ਨਾਮ ਤੇ ਰਿਸ਼ਵਤ ਮੰਗਦੇ ਨੇ ਔਰ ਬਿਨਾਂ ਰਿਸ਼ਵਤ ਲਏ ਕੋਈ ਕੰਮ ਨਹੀਂ ਕਰਦੇ। ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਮਾਮਲਾ ਦੱਸਣ ਜਾ ਰਹੇ ਹਾਂ ਜਿਸ ਦੇ ਵਿੱਚ ਕਿ ਇੱਕ ਕਰਮਚਾਰੀ ਜਿਹਦੀ ਕਿ ਪੋਸਟ ਦਫ਼ਤਰੀ ਹੈ, ਉਹਦੀ ਲੀਗਲ ਤੌਰ ਤੇ ਤੈਨਾਤੀ ਕਰਤਾਰਪੁਰ ਹੈ, ਪਰ ਉਹ ਇੱਕ ਦਿਨ ਵੀ ਕਰਤਾਰਪੁਰ ਨਹੀਂ ਬੈਠਿਆ ਔਰ ਜਲੰਧਰ ਦਫ਼ਤਰ 'ਚ ਹੀ ਇਲੀਗਲ ਤਰੀਕੇ ਨਾਲ, ਅਵੈਧ ਤਰੀਕੇ ਨਾਲ ਬੈਠ ਕੇ ਇੱਥੇ ਸਰੇਆਮ ਸਰਕਾਰੀ ਕੰਮ ਕਰ ਰਿਹਾ ਹੈ ਔਰ ਰਿਸ਼ਵਤ ਦਾ ਜਿਹੜਾ ਇੱਕ ਵੱਡਾ ਕਾਲਾ ਖੇਲ ਉਹ ਖੇਲ ਰਿਹਾ ਹੈਗਾ। ਜੀ ਹਾਂ, ਮੈਂ ਗੱਲ ਕਰ ਰਿਹਾ ਹੈਗਾ ਪ੍ਰਦੀਪ ਨਾਮ ਦੇ ਇੱਕ ਮੁਲਾਜ਼ਮ ਦੀ, ਜੋ ਕਿ ਦਫ਼ਤਰੀ ਦੀ ਪੋਸਟ ਤੇ 2021 ਦੇ ਵਿੱਚ ਤੈਨਾਤ ਹੋਇਆ, ਉਹਦੀ ਅਪਾਇੰਟਮੈਂਟ ਹੋਈ ਕਰਤਾਰਪੁਰ 'ਚ ਐਜ਼ ਏ ਦਫ਼ਤਰੀ। ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇਹ ਪ੍ਰਦੀਪ ਉਹੀ ਹੈ ਜਿਹੜਾ ਕਾਂਗਰਸ ਰਾਜ ਦੇ ਵਿੱਚ ਬਤੌਰ ਆਊਟਸੋਰਸ EMPLOYEE computer operator ਇੱਥੇ ਕੰਮ ਕਰਦਾ ਸੀ। ਔਰ ਇਹ ਆਊਟਸੋਰਸ ਕੀਤੇ ਜਿਹੜੇ ਮੁਲਾਜ਼ਮ ਸੀਗੇ, ਕੱਚੇ ਮੁਲਾਜ਼ਮ, ਇਹਨਾਂ ਦੇ ਕੀਤੇ ਕਾਰਨਾਮਿਆਂ ਤੋਂ ਸਾਰੀ ਜਨਤਾ ਵਾਕਿਫ ਹੈ ਔਰ ਇਸੀ ਕਰਕੇ ਇਹਨਾਂ ਨੂੰ ਉੱਥੋਂ ਇਹਨਾਂ ਦਾ ਜਿਹੜਾ ਕੰਟਰੈਕਟ ਹੈ ਦੁਬਾਰਾ ਰੀਨਿਊ ਨਹੀਂ ਕੀਤਾ ਗਿਆ ਔਰ ਇਹਨਾਂ ਨੂੰ ਅੱਗਿਓਂ ਦੁਬਾਰਾ ਇੱਥੇ ਨਾ ਲਾਉਣ ਲਈ ਵੀ ਅਫਸਰਾਂ ਵੱਲੋਂ ਸਿਫਾਰਿਸ਼ ਕੀਤੀ ਗਈ। ਪਰ ਚੰਦ ਜਿਹੜੇ ਉੱਪਰ ਬੈਠੇ ਬੰਦੇ ਸੀਗੇ, ਉਹਨਾਂ ਨੂੰ ਪਤਾ ਸੀ ਵੀ ਇਹਨਾਂ ਬੰਦਿਆਂ ਦੇ ਬਗੈਰ ਉਹਨਾਂ ਦਾ ਕਾਲਾ ਸਾਮਰਾਜਯ ਨਹੀਂ ਚੱਲ ਸਕਦਾ। ਇਸ ਲਈ ਉਹਨਾਂ ਨੇ ਪ੍ਰਦੀਪ ਵਰਗੇ ਜਿਹੜੇ ਬੰਦੇ ਸੀ, ਉਹਨਾਂ ਨੂੰ ਆਪਣੇ ਨਾਲ ਜੋੜੇ ਰੱਖਿਆ। ਬੜੀ ਹੈਰਾਨੀ ਦੀ ਗੱਲ ਹੈ ਕਿ ਜਿੱਥੇ ਇੱਕ ਈਓ ਸਵੇਰ ਤੋਂ ਸ਼ਾਮ ਤੱਕ ਇਸ ਦਫ਼ਤਰ 'ਚ ਬਹਿੰਦੇ ਨੇ, ਚੇਅਰਮੈਨ ਸਵੇਰ ਤੋਂ ਸ਼ਾਮ ਤੱਕ ਇਸ ਦਫ਼ਤਰ 'ਚ ਬਹਿੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿਆ ਪ੍ਰਦੀਪ ਨਾਮ ਦਾ ਮੁਲਾਜ਼ਮ ਜਿਹੜਾ ਹੈ ਉਹ ਜਲੰਧਰ ਦਫ਼ਤਰ 'ਚ ਬਹਿ ਹੀ ਨਹੀਂ ਸਕਦਾ। ਕਾਨੂੰਨਨ ਜਲੰਧਰ ਦਫ਼ਤਰ 'ਚ ਬਹਿਣ ਲਈ ਉਹਨੂੰ ਇੱਕ ਸਰਕਾਰੀ ਚਿੱਠੀ ਦੀ ਲੋੜ ਹੈ, ਜਿਹੜੀ ਕਿ ਏਡੀਸੀ ਅਰਬਨ ਡਿਵੈਲਪਮੈਂਟ ਵੱਲੋਂ ਦਿੱਤੀ ਜਾਣੀ ਹੈ ਜਾਂ ਸਰਕਾਰ ਵੱਲੋਂ ਸਿੱਧੇ ਤੌਰ ਤੇ ਇਹ ਚਿੱਠੀ ਜਾਰੀ ਕੀਤੀ ਜਾਣੀ ਹੈ ਕਿ ਇਹ ਉੱਥੇ ਬਹਿ ਸਕਦੇ ਹੈ, ਤਾਂ ਹੀ ਉਹ ਉੱਥੇ ਕੰਮ ਕਰ ਸਕਦੇ ਆ। ਪਰ ਅੱਜ ਵੀ ਜਦੋਂ ਮਰਜ਼ੀ ਜਾ ਕੇ ਦੇਖਿਆ ਜਾ ਸਕਦਾ ਹੈ ਵੀ ਪ੍ਰਦੀਪ ਉੱਥੇ ਬੈਠੇ ਨੇ, ਕੰਪਿਊਟਰ ਦੇ ਉੱਪਰ ਕੰਮ ਕਰ ਰਹੇ ਔਰ ਲੋਕਾਂ ਦੇ ਕੰਮ ਵੀ ਸਰੇਆਮ ਕਰਾ ਰਹੇ ਨੇ। ਇੰਨਾ ਹੀ ਨਹੀਂ, ਇਹਨਾਂ ਦੀ ਹਾਜ਼ਰੀ ਕਰਤਾਰਪੁਰ 'ਚ ਲੱਗ ਰਹੀ ਹੈ। ਹਾਜ਼ਰੀ ਰਜਿਸਟਰ ਚੈੱਕ ਕੀਤਾ ਜਾ ਸਕਦਾ ਹੈ, ਕਰਤਾਰਪੁਰ ਦੇ ਵਿੱਚ ਇਹਨਾਂ ਦੀ ਹਾਜ਼ਰੀ ਲੱਗ ਰਹੀ ਹੈ। ਇਹ ਹੁਣ ਕਿਹੜੇ ਜਾਦੂ ਦੇ ਨਾਲ, ਕਿਹੜੇ ਇਹਨਾਂ ਕੋਲ ਅਲਾਦੀਨ ਦਾ ਚਿਰਾਗ ਹੈ ਵੀ ਬੈਠੇ ਜਲੰਧਰ ਨੇ ਤੇ ਹਾਜ਼ਰੀ ਇਹਨਾਂ ਦੀ ਕਰਤਾਰਪੁਰ ਲੱਗ ਰਹੀ ਹੈ? ਕਿਆ ਅਧਿਕਾਰੀ ਕੁੰਭਕਰਨੀ ਨੀਂਦ ਸੌ ਰਹੇ ਨੇ? ਕਿਆ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਵੀ ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਦੀ ਠੀਕ ਨੱਕ ਦੇ ਤਲੇ ਇੱਦਾਂ ਸਰੇਆਮ ਕਾਨੂੰਨ ਦਾ ਉਲੰਘਣ ਕੀਤਾ ਜਾ ਰਿਹਾ ਹੈ? ਪਤਾ ਸਭ ਨੂੰ ਹੈ। ਸਾਡੀ ਗੱਲ ਹੋਈ ਇੰਪਰੂਵਮੈਂਟ ਟਰਸਟ ਦੇ ਈਓ ਸਰਦਾਰ ਜਤਿੰਦਰ ਸਿੰਘ ਉਹਨਾਂ ਨਾਲ, ਤੇ ਉਹਨਾਂ ਨੇ ਕਿਹਾ ਬਈ ਇਸ ਮਾਮਲੇ ਦੀ ਜਾਂਚ ਕੀਤੀ ਜਾਏਗੀ ਔਰ ਅਗਰ ਉਹਦੀ ਪੋਸਟਿੰਗ ਉੱਥੇ ਹੈ ਤੇ ਉਹਨੂੰ ਉੱਥੇ ਤੁਰੰਤ ਭੇਜ ਦਿੱਤਾ ਜਾਏਗਾ। ਇਸ ਮਾਮਲੇ ਸੰਬੰਧੀ ਪੱਖ ਜਾਣਨ ਲਈ ਅਸੀਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਸੰਘੇੜਾ ਉਹਨਾਂ ਨੂੰ ਵੀ ਫੋਨ ਮਿਲਾਇਆ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ, ਜਿਸ ਕਰਕੇ ਉਹਨਾਂ ਦਾ ਪੱਖ ਸਾਨੂੰ ਨਹੀਂ ਮਿਲ ਸਕਿਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਪੱਖ ਵੀ ਤੁਹਾਡੇ ਤੱਕ ਰੱਖੀਏ, ਪਰ ਅਗਰ ਇਹ ਗੱਲ ਸੱਚ ਹੈ ਕਿ ਇੱਕ ਮੁਲਾਜ਼ਮ ਇਸ ਤਰੀਕੇ ਦੇ ਨਾਲ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋਏ, ਸਾਰੇ ਕਾਇਦੇ ਕਾਨੂੰਨ ਨੂੰ ਛਿੱਕੇ ਤੇ ਟੰਗਦੇ ਹੋਏ ਜਲੰਧਰ ਦੇ ਵਿੱਚ, ਜਿਹੜਾ ਕਿ ਉੱਥੇ ਉਹਦੀ ਪੋਸਟਿੰਗ ਵਾਲੀ ਥਾਂ ਹੀ ਨਹੀਂ ਹੈਗੀ, ਉੱਥੇ ਕੰਮ ਕਰ ਰਿਹਾ ਹੈ ਔਰ ਲਗਾਤਾਰ ਉੱਥੇ ਸਰਕਾਰੀ ਜਿਹੜਾ ਕੰਮਕਾਜ ਕੰਪਿਊਟਰ ਦੇ ਉੱਪਰ ਵੀ ਕਰ ਰਿਹਾ, ਲੋਕਾਂ ਦੇ ਕੰਮ ਵੀ ਕਰਾ ਰਿਹਾ ਹੈ, ਤੇ ਉਹਨੂੰ ਕਿੱਥੇ ਤੱਕ ਸਹੀ ਠਹਿਰਾਇਆ ਜਾ ਸਕਦਾ ਹੈ? ਕਿਤੇ ਨਾ ਕਿਤੇ ਦੋਸਤੋ, ਇਹਦੇ ਵਿੱਚ ਇਹ ਵੀ ਪਤਾ ਲੱਗਦਾ ਹੈ ਵੀ ਉਹਨੂੰ ਕਿਸੇ ਦੀ ਸ਼ਹਿ ਹੈ, ਜਿਸ ਦੀ ਸ਼ਹਿ ਦੇ ਚੱਲਦੇ ਉਹ ਇੰਨਾ ਕੰਮ ਕਰ ਰਿਹਾ, ਕਿਉਂਕਿ ਆਮ ਆਦਮੀ ਇੰਨੀ ਹਿੰਮਤ ਹੀ ਨਹੀਂ ਕਰਦਾ ਵੀ ਉਹ ਇਸ ਤਰੀਕੇ ਦੇ ਨਾਲ ਕਾਨੂੰਨ ਦੀ ਉਲੰਘਣ ਕਰ ਸਕੇ। ਇਸ ਮਾਮਲੇ ਨੂੰ ਲੈ ਕੇ ਅਸੀਂ ਜਿਹੜੇ ਦਫ਼ਤਰੀ ਨੇ ਪ੍ਰਦੀਪ ਸਿੰਘ, ਉਹਨਾਂ ਨਾਲ ਗੱਲ ਕੀਤੀ। ਆਓ ਤੁਹਾਨੂੰ ਸੁਣਾਈਏ ਕੀ ਕਹਿਣਾ ਹੈ ਪ੍ਰਦੀਪ ਹੋਣਾਂ ਦਾ।
ਹੈਲੋ।
ਹਾਂਜੀ ਪ੍ਰਦੀਪ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਪ੍ਰਦੀਪ ਜੀ, ਕੀ ਹਾਲ ਹੈ? ਠੀਕ ਹੋ ਜੀ?
ਵਧੀਆ ਜੀ, ਵਧੀਆ।
ਪ੍ਰਦੀਪ ਜੀ, ਮੈਂ ਤੁਹਾਨੂੰ ਪਛਾਣ ਲਿਆ ਹੋਣਾ, ਮੈਂ ਅਮਿਤ ਬੋਲ ਰਿਹਾ Hot News India ਤੋਂ।
ਹਾਂਜੀ।
ਮੈਂ ਕਿਹਾ ਤੁਹਾਡੀ ਅਪਾਇੰਟਮੈਂਟ ਕਿਸ ਪੋਸਟ ਤੇ ਹੈ?
ਹਾਂਜੀ?
ਤੁਹਾਡੀ ਅਪਾਇੰਟਮੈਂਟ ਕਿਸ ਡੈਜ਼ਿਗਨੇਸ਼ਨ ਤੇ ਹੈ ਸਰ ਇੰਪਰੂਵਮੈਂਟ ਟਰਸਟ 'ਚ?
ਮੇਰੀ ਹੈਗੀ ਹੈ ਜੀ ਉਹ ਦਫ਼ਤਰੀ।
ਦਫ਼ਤਰੀ। ਤੇ ਸਰ ਜਲੰਧਰ 'ਚ ਆਰਡਰ ਜਾਂ ਕਰਤਾਰਪੁਰ 'ਚ ਨੇ?
ਕਰਤਾਰਪੁਰ ਜੀ।
ਤੇ ਤੁਸੀਂ ਮਤਲਬ ਜਲੰਧਰ ਦੇ ਵਿੱਚ ਹੀ ਬਹਿੰਦੇ ਹੋ, ਕਰਤਾਰਪੁਰ 'ਚ ਤਾਂ ਨਹੀਂ ਜਾਂਦੇ ਨਾ?
ਹਾਂਜੀ, ਹਾਂਜੀ।
ਹਾਂਜੀ, ਜਲੰਧਰ ਹੀ ਬਹਿੰਦੇ ਹੋ। ਤੇ ਇਹ ਜਲੰਧਰ ਦੇ ਆਰਡਰ ਚੇਅਰਮੈਨ ਸਾਹਿਬ ਨੇ ਕੀਤੇ ਤੁਹਾਡੇ ਜਾਂ ADC ਸਾਹਿਬ ਨੇ?
ਸਰ, EO ਸਾਹਿਬ ਨੇ ਜੀ।
EO ਸਾਹਿਬ ਨੇ ਕੀਤੇ ਹੈ। ਰਿਟਨ ਆਰਡਰ ਨੇ ਸਰ, ਕਾਪੀ ਦੇ ਸਕਦੇ ਹੋ ਇਹਦੀ?
ਨਹੀਂ ਜੀ।
ਅੱਛਾ, ਕਾਪੀ ਨਹੀਂ ਹੈਗੀ ਤੁਹਾਡੇ ਕੋਲ?
ਹਾਂਜੀ।
ਇਹ ਵਰਬਲ ਆਰਡਰ ਨੇ ਸਰ?
ਹਾਂਜੀ, ਹਾਂਜੀ।
ਵਰਬਲ ਆਰਡਰ ਨੇ?
ਹਾਂਜੀ ਸਰ, EO ਸਾਹਿਬ ਨੂੰ ਪੁੱਛ ਲਓ ਜੀ।
ਅੱਛਾ, ਮਤਲਬ ਤੁਹਾਨੂੰ ਨਹੀਂ ਜਾਣਕਾਰੀ ਹੈਗੀ?
ਹਾਂਜੀ।
ਠੀਕ ਹੈ ਸਰ, thank you ਜੀ, thank you.
ਸੁਣਿਆ ਤੁਸੀਂ, ਪ੍ਰਦੀਪ ਹੋਣਾਂ ਨੇ ਖੁਦ ਮੰਨਿਆ ਕਿ ਉਹਨਾਂ ਦੀ ਅਪਾਇੰਟਮੈਂਟ ਕਰਤਾਰਪੁਰ ਦੀ ਹੈ ਤੇ ਉਹ ਜਲੰਧਰ ਦੇ ਵਿੱਚ ਕੰਮ ਕਰ ਰਹੇ ਨੇ। ਹੁਣ ਉਹਨਾਂ ਦੀ ਹਾਜ਼ਰੀ ਕਿਸ ਤਰ੍ਹਾਂ ਲੱਗ ਰਹੀ, ਕਿਸ ਤਰ੍ਹਾਂ ਨਹੀਂ ਲੱਗ ਰਹੀ, ਜਾਦੂ ਦੇ ਨਾਲ ਲੱਗ ਰਹੀ ਜਾਂ ਕਿਸੇ ਦੀ ਸਹਿਮਤੀ ਨਾਲ ਲੱਗ ਰਹੀ, ਇਹ ਤੇ ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਹੀ ਦੱਸ ਸਕਦੇ ਨੇ। ਪਰ ਉਹਨਾਂ ਨੇ ਇਹ ਕਿਹਾ ਵੀ ਉਹਨਾਂ ਨੂੰ EO ਸਾਹਿਬ ਦੇ ਆਰਡਰ ਦੇ ਉੱਪਰ ਇੱਥੇ ਬੈਠੇ ਨੇ। ਇਸੇ ਮਾਮਲੇ ਦੇ ਵਿੱਚ ਅਸੀਂ JE ਰਾਜਕੁਮਾਰ ਹੋਣਾਂ ਨਾਲ ਵੀ ਗੱਲ ਕੀਤੀ, ਜਿਹਨਾਂ ਦੇ ਕੋਲ ਜਲੰਧਰ ਔਰ ਕਰਤਾਰਪੁਰ ਦੋਨਾਂ ਦਾ ਚਾਰਜ ਹੈ। ਆਓ ਤੁਹਾਨੂੰ ਸੁਣਾਈਏ ਕੀ ਕਹਿਣਾ ਹੈ ਰਾਜਕੁਮਾਰ JE ਹੋਣਾਂ ਦਾ।
ਹੈਲੋ।
ਹੈਲੋ।
ਰਾਜਕੁਮਾਰ ਜੀ।
ਹਾਂਜੀ, ਹਾਂਜੀ ਸਰ।
ਰਾਜਕੁਮਾਰ ਜੀ, ਮੈਂ ਕੁਮਾਰ ਅਮਿਤ ਬੋਲ ਰਿਹਾ ਜੀ, Hot News India ਤੋਂ, HNI TV ਤੋਂ ਜੀ।
ਹਾਂਜੀ, ਹਾਂਜੀ।
ਰਾਜਕੁਮਾਰ ਜੀ, ਮੈਂ ਇੱਕ ਜਾਣਕਾਰੀ ਲੈਣੀ ਸੀ, ਤੁਹਾਡੇ ਕੋਲ ਸ਼ਾਇਦ ਜਲੰਧਰ ਔਰ ਕਰਤਾਰਪੁਰ ਦੋਨਾਂ ਦਾ ਚਾਰਜ ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਸਰ, ਇੱਕ ਪ੍ਰਦੀਪ ਕੁਮਾਰ ਜੀ, ਪ੍ਰਦੀਪ ਸਿੰਘ ਜੀ ਹੈਗੇ ਨੇ, ਉਹਨਾਂ ਕੋਲ ਸ਼ਾਇਦ ਦਫ਼ਤਰੀ ਕਰਤਾਰਪੁਰ ਦਾ ਚਾਰਜ ਹੈ।
ਅੱਛਾ ਜੀ।
ਤੇ ਸਰ, ਉਹ ਜਲੰਧਰ ਬਹਿ ਕੇ ਸਾਰਾ ਦਿਨ ਕੰਮ ਕਰਦੇ ਨੇ, ਕੋਈ ਜਾਣਕਾਰੀ ਹੈ ਕਿਹਦੇ ਆਰਡਰ ਤੇ ਕੰਮ ਕਰ ਰਹੇ ਨੇ?
ਜੀ, ਉਹਦੇ ਬਾਰੇ ਤਾਂ ਈਓ ਸਾਹਿਬ ਹੀ ਦੱਸ ਸਕਦੇ ਜੀ, ਮੈਨੂੰ ਤਾਂ ਪਤਾ ਨਹੀਂ ਉਹਦੇ ਬਾਰੇ।
ਅੱਛਾ, ਮਤਲਬ ਉੱਦਾਂ ਕਿਉਂਕਿ ਕਰਤਾਰਪੁਰ ਤੋਂ ਉਹਨਾਂ ਦੀ ਅਟੈਂਡੈਂਸ ਕਰਤਾਰਪੁਰ ਲੱਗ ਰਹੀ ਹੈ, ਪਰ ਉਹ ਸਾਰਾ ਦਿਨ ਜੋਬ ਇੱਥੇ ਕਰਦੇ ਨੇ, that is illegal.
ਉਹ ਤਾਂ ਸਰ ਈਓ ਸਾਹਿਬ ਹੀ ਦੱਸ ਸਕਦੇ ਨਾ, ਈਓ ਸਾਹਿਬ ਦੇ ਕੋਈ ਆਰਡਰ ਨਾਲ ਹੋਇਆ ਜੋ ਹੋਇਆ।
ਅੱਛਾ, ਮਤਲਬ ਈਓ ਸਾਹਿਬ ਦੇ ਆਰਡਰ ਨੇ ਜੀ।
ਹਾਂਜੀ ਹਾਂਜੀ।
Thank you sir.
ਸੁਣਿਆ ਤੁਸੀਂ ਰਾਜਕੁਮਾਰ ਹੋਣਾ ਦਾ, ਉਹ ਵੀ ਇਹ ਕਹਿ ਰਹੇ ਨੇ ਵੀ ਇਸ ਮਾਮਲੇ ਦੀ ਜੋ ਵੀ ਗੱਲ ਕਰਨੀ ਹੈ ਤੁਸੀਂ ਈਓ ਦੇ ਨਾਲ ਕਰੋ। ਇਹ ਤੋਂ ਇਹ ਸਾਫ਼ ਜਾਪਦਾ ਹੈ ਕਿ ਵੀ ਸਭ ਲੋਕ ਆਪਣੀ ਜ਼ਿੰਮੇਵਾਰੀ ਉੱਚ ਅਧਿਕਾਰੀਆਂ ਦੇ ਉੱਪਰ ਸੁੱਟਣ ਤੇ ਲੱਗੇ ਹੋਏ ਨੇ। ਇਸ ਮਾਮਲੇ ਵਿੱਚ ਇੱਕ ਸਭ ਤੋਂ ਅਹਿਮ ਗੱਲ ਇਹ ਹੈ ਵੀ ਜਲੰਧਰ ਦੇ ਵਿੱਚ ਇਹ ਨਹੀਂ ਹੈ ਕਿ ਵੀ ਦਫ਼ਤਰੀ ਦੀ ਪੋਸਟ ਨਹੀਂ ਹੈ ਜਾਂ ਦਫ਼ਤਰੀ ਇੱਥੇ ਮੌਜੂਦ ਨਹੀਂ ਹੈ। ਰਵਿੰਦਰ ਨਾਮ ਦੇ ਦਫ਼ਤਰੀ ਇੱਥੇ ਮੌਜੂਦ ਨੇ, ਪਰ ਉਹਨਾਂ ਕੋਲੋਂ ਦਫ਼ਤਰੀ ਦਾ ਕੰਮ ਲੈਣ ਦੀ ਜਗ੍ਹਾ ਉਹਨਾਂ ਕੋਲੋਂ ਪੀਐਨ ਦਾ ਕੰਮ ਲਿਆ ਜਾ ਰਿਹਾ ਹੈ ਔਰ ਇੱਕ ਨਜਾਇਜ਼ ਢੰਗ ਦੇ ਨਾਲ ਪ੍ਰਦੀਪ ਉਹਨਾਂ ਨੂੰ ਇੱਥੇ ਬਿਠਾਇਆ ਗਿਆ ਹੈ। ਦੋਸਤੋ, ਇਸ ਮਾਮਲੇ ਨੂੰ ਲੈ ਕੇ ਇੰਪਰੂਵਮੈਂਟ ਟਰਸਟ ਦੇ ਅਧਿਕਾਰੀ ਔਰ ਜਿਹੜੇ ਇਹਨਾਂ ਦੇ ਚੇਅਰਮੈਨ ਨੇ ਕੀ ਰੁਖ ਅਪਣਾਉਂਦੇ ਨੇ ਤੇ ਆਉਣ ਵਾਲਾ ਸਮੇਂ ਹੀ ਦੱਸੇਗਾ, ਪਰ ਇਹੋ ਜਿਹੀਆਂ ਗੱਲਾਂ ਨਾਲ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਹਜੇ ਵੀ ਜਲੰਧਰ ਇੰਪਰੂਵਮੈਂਟ ਟਰਸਟ 'ਚ ਸਭ ਕੁਝ ਸਹੀ ਨਹੀਂ ਹੈਗਾ। ਇੰਪਰੂਵਮੈਂਟ ਟਰਸਟ ਦੇ ਵਿੱਚ ਅਗਰ ਤੁਹਾਨੂੰ ਕੋਈ ਪਰੇਸ਼ਾਨੀ ਆ ਰਹੀ ਹੈ, ਤੁਹਾਡਾ ਕੋਈ ਕੰਮ ਨਹੀਂ ਹੁੰਦਾ, ਤੁਹਾਡੇ ਨਾਲ ਕੋਈ ਠੱਗੀ ਮਾਰੀ ਗਈ, ਤੁਹਾਡੇ ਤੋਂ ਕੋਈ ਪੈਸੇ ਮੰਗਦਾ ਹੈ, ਸਾਨੂੰ ਇਸ ਨੀਚੇ ਲਿਖੇ ਨੰਬਰ ਦੇ ਉੱਪਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਵੀ ਚੇਅਰਮੈਨ ਔਰ ਈਵਨ ਕਿ ਲੋਕਲ ਬਾਡੀ ਮੰਤਰੀ ਤੱਕ ਵੀ ਤੁਹਾਡੀ ਜਿਹੜੀ ਇਹ ਮਾਮਲਾ ਹੈ ਪਹੁੰਚਾ ਸਕੀਏ, ਤਾਂ ਜੋ ਤੁਹਾਡੀ ਪਰੇਸ਼ਾਨੀ ਦਾ ਹੱਲ ਹੋ ਸਕੇ। ਦੋਸਤੋ, ਇਹ ਮੇਰਾ ਦੂਸਰਾ ਪੋਡਕਾਸਟ ਸੀਗਾ ਅੱਜ ਲਗਾਤਾਰ। ਜੇ ਤੁਹਾਨੂੰ ਇਹ ਅੱਛਾ ਲੱਗਿਆ ਹੋਵੇ ਤੇ ਮੈਨੂੰ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੁਹਾਡੇ ਪਿਆਰ ਨਾਲ ਹੀ ਮੇਰਾ ਹੌਸਲਾ ਵਧੇਗਾ ਤੇ ਮੈਂ ਤੁਹਾਡੇ ਅੱਗੇ ਹੋਰ ਇਹੋ ਜਿਹੇ ਪੋਡਕਾਸਟ ਲੈ ਕੇ ਆਵਾਂਗਾ ਔਰ ਜਿਹੜੇ ਵੱਖ-ਵੱਖ ਵਿਭਾਗਾਂ ਦੇ ਵਿੱਚ ਭ੍ਰਿਸ਼ਟਾਚਾਰ, ਕਰਪਸ਼ਨ ਹੋ ਰਿਹਾ ਹੈ, ਉਹਨੂੰ ਅਸੀਂ ਦੂਰ ਕਰਨ ਦੇ ਵਿੱਚ, ਉਹਨੂੰ ਅਸੀਂ ਥੋੜ੍ਹਾ ਘੱਟ ਕਰਨ ਦੇ ਵਿੱਚ ਜ਼ਰੂਰ ਆਪਾਂ ਸਹਾਈ ਹੋ ਸਕਾਂਗੇ। ਸੋ ਅੱਜ ਦਾ ਇਹ ਪੋਡਕਾਸਟ ਮੈਂ ਖਤਮ ਕਰਦਾ। ਨਵਾਂ ਪੋਡਕਾਸਟ ਲੈ ਕੇ ਜਲਦੀ ਹਾਜ਼ਰ ਹੋਵਾਂਗਾ। ਤਦ ਤੱਕ ਬਣੇ ਰਹੋ, ਦੇਖਦੇ ਰਹੋ Hot News India ਦੇ ਨਾਲ। ਸਤਿ ਸ਼੍ਰੀ ਅਕਾਲ। ਮੈਂ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ ਪਰ